Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਕਿਤਾਬ ਸੁਪਨਸਾਜ਼। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਮੁੰਡੇ ਨੂੰ ਸਾਰੀ ਰਾਤ ਨੀਂਦ ਨਾ ਆਈ। ਸੂਰਜ ਚੜ੍ਹਨ ਤੋਂ 2 ਘੰਟੇ ਪਹਿਲਾਂ ਉਸਨੇ ਤੰਬੂ ਵਿੱਚ ਉਸਦੇ ਨਾਲ ਸੁੱਤੇ ਹੋਏ ਮੁੰਡਿਆਂ ਵਿੱਚੋਂ ਇੱਕ ਨੂੰ ਜਗਾਇਆ ਅਤੇ ਉਸ ਨੂੰ ਕਿਹਾ ਕਿ ਉਹ ਫਾਤਮਾ ਵਾਲਾ ਤੰਬੂ ਦਿਖਾਵੇ। ਉਹ ਉਹਦੇ ਤੰਬੂ ਤੱਕ ਚਲੇ ਗਏ ਅਤੇ ਮੁੰਡੇ ਨੇ ਆਪਣੇ ਉਸ ਦੋਸਤ ਨੂੰ ਭੇਡਾਂ ਖਰੀਦਣ ਲਈ ਕਾਫੀ ਸਾਰਾ ਸੋਨਾ ਦੇ ਦਿੱਤਾ। ਫਿਰ ਉਸਨੇ ਉਸ ਮੁੰਡੇ ਨੂੰ ਕਿਹਾ ਕਿ ਉਹ ਤੰਬੂ ਵਿੱਚ ਜਾਵੇ ਜਿੱਥੇ ਫਾਤਮਾ ਸੌਂ ਰਹੀ ਸੀ, ਉਸ ਨੂੰ ਜਗਾਵੇ ਅਤੇ ਦੱਸੇ ਕਿ ਉਹ ਬਾਹਰ ਉਡੀਕ ਕਰ ਰਿਹਾ ਸੀ। ਨੌਜਵਾਨ ਅਰਬ ਮੁੰਡੇ ਨੇ ਉਸੇ ਤਰ੍ਹਾਂ ਹੀ ਕੀਤਾ ਅਤੇ ਇਸ ਬਦਲੇ ਉਸ ਨੂੰ ਹੋਰ ਭੇਡਾਂ ਖਰੀਦਣ ਲਈ ਸੋਨਾ ਮਿਲਿਆ। "ਹੁਣ ਸਾਨੂੰ ਇਕੱਲਿਆਂ ਛੱਡ ਦੇ," ਮੁੰਡੇ ਨੇ ਉਸ ਨੌਜਵਾਨ ਅਰਬ ਨੂੰ ਕਿਹਾ। ਅਰਬ ਮੁੰਡਾ ਤੰਬੂ ਵਿੱਚ ਜਾ ਕੇ ਮੁੜ ਸੌਂ ਗਿਆ ਅਤੇ ਉਸ ਨੂੰ ਇਹ ਮਾਣ ਮਹਿਸੂਸ ਹੋਇਆ ਕਿ ਉਸ ਨੇ ਨਖਲਿਸਤਾਨ ਦੇ ਸਲਾਹਕਾਰ ਦੀ ਮਦਦ ਕੀਤੀ ਸੀ ਅਤੇ ਉਹ ਇਸ ਗੱਲ ਤੇ ਖੁਸ਼ੀ ਵੀ ਸੀ ਕਿ ਉਸ ਕੋਲ ਭੇਡਾਂ ਖਰੀਦਣ ਲਈ ਕਾਫੀ ਪੈਸੇ ਸਨ। ਫਾਤਮਾ ਤੰਬੂ ਦੇ ਦਰਵਾਜ਼ੇ ਤੱਕ ਆਈ। ਦੋਵੇਂ ਜਣੇ ਖਜੂਰਾਂ ਦੇ ਦਰੱਖਤਾਂ ਵਿੱਚ ਤੁਰਨ ਲੱਗੇ। ਮੁੰਡਾ ਜਾਣਦਾ ਸੀ ਕਿ ਅਜਿਹਾ ਕਰਨਾ ਰਵਾਇਤਾਂ ਦੀ ਉਲੰਘਣਾ ਹੈ, ਪਰ ਉਸ ਨੂੰ ਹੁਣ ਇਸ ਦੀ ਕੋਈ ਪਰਵਾਹ ਨਹੀਂ ਸੀ। ਉਸ ਕਿਹਾ, "ਮੈਂ ਜਾ ਰਿਹਾ ਹਾਂ ਅਤੇ ਮੈਂ ਤੈਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮੈਂ ਵਾਪਸ ਪਰਤਾਂਗਾ। ਮੈਂ ਤੈਨੂੰ ਪਿਆਰ ਕਰਦਾ ਹਾਂ ਕਿਉਂਕਿ..." ਫਾਤਮਾ ਨੇ ਵਿੱਚੋਂ ਹੀ ਟੋਕ ਦਿੱਤਾ, "ਕੁਝ ਕਹਿਣ ਦੀ ਲੋੜ ਨਹੀਂ। ਪਿਆਰ ਇਸ ਲਈ ਨਹੀਂ ਕੀਤਾ ਜਾਂਦਾ ਕਿਉਂਕਿ ਪਿਆਰ ਕੀਤਾ ਜਾਂਦਾ ਹੈ। ਪਿਆਰ ਕਰਨ ਲਈ ਕਿਸੇ ਕਾਰਨ ਦੀ ਲੋੜ ਨਹੀਂ ਹੁੰਦੀ।" ਪਰ ਮੁੰਡੇ ਨੇ ਆਪਣੀ ਗੱਲ ਜਾਰੀ ਰੱਖੀ, "ਮੈਨੂੰ ਇੱਕ ਸੁਪਨਾ ਆਇਆ ਸੀ ਅਤੇ ਮੈਂ ਇੱਕ ਬਾਦਸ਼ਾਹ ਨੂੰ ਮਿਲਿਆ ਸਾਂ। ਮੈਂ ਸ਼ੀਸ਼ੇ ਦਾ ਸਮਾਨ ਵੇਚਦਾ ਰਿਹਾ ਸਾਂ ਅਤੇ ਮੈਂ ਮਾਰੂਥਲ ਨੂੰ ਪਾਰ ਕੀਤਾ ਸੀ ਕਿਉਂਕਿ ਕਬੀਲਿਆਂ ਵਿਚਾਲੇ ਲੜਾਈ ਛਿੜ ਗਈ ਸੀ ਅਤੇ ਇਸ ਲਈ ਮੈਂ ਧਾਤਸਾਜ਼ ਨੂੰ ਲੱਭਦਾ ਹੋਇਆ ਖੂਹ ਤੇ ਗਿਆ। ਇਸ ਲਈ ਮੈਂ ਤੈਨੂੰ ਪਿਆਰ ਕਰਦਾ ਹਾਂ ਕਿਉਂਕਿ ਸਮੁੱਚੀ ਕਾਇਨਾਤ ਨੇ ਹੀ ਤੈਨੂੰ ਲੱਭਣ ਵਿੱਚ ਮੇਰੀ ਮਦਦ ਕਰਨ ਦੀ ਸਾਜ਼ਿਸ਼ ਰਚੀ ਸੀ।" ਦੋਵਾਂ ਨੇ ਇੱਕ ਦੂਜੇ ਨੂੰ ਜੱਫੀ ਪਾਈ। ਉਹਨਾਂ ਇੱਕ ਦੂਜੇ ਨੂੰ ਪਹਿਲੀ ਵਾਰ ਛੂਹਿਆ ਸੀ। ਮੁੰਡਾ ਕਹਿਣ ਲੱਗਾ, "ਮੈਂ ਵਾਪਸ ਪਰਤਾਂਗਾ।" ਫਾਤਮਾ ਨੇ ਕਿਹਾ, "ਇਸ ਤੋਂ ਪਹਿਲਾਂ ਮੈਂ ਮਾਰੂਥਲ ਵੱਲ ਸਿਰਫ ਚਾਹਨਾ ਦੀ ਭਾਵਨਾ ਨਾਲ ਹੀ ਵੇਖਿਆ ਕਰਦੀ ਸੀ। ਹੁਣ ਮੈਂ ਆਸ ਨਾਲ ਵੇਖਿਆ ਕਰਾਂਗੀ। ਮੇਰਾ ਪਿਤਾ ਵੀ ਇੱਕ ਦਿਨ ਚਲਾ ਗਿਆ ਸੀ, ਪਰ ਉਹ ਮੇਰੀ ਮਾਂ ਕੋਲ ਵਾਪਸ ਪਰਤ ਆਇਆ ਸੀ ਅਤੇ ਉਸ ਦਿਨ ਤੋਂ ਬਾਅਦ ਉਹ ਸਦਾ ਪਰਤਦਾ ਰਿਹਾ ਹੈ।" ਉਹਨਾਂ ਕੁਝ ਨਾ ਕਿਹਾ। ਉਹ ਕੁਝ ਹੋਰ ਦੂਰ ਖਜੂਰ ਦੇ ਦਰੱਖਤਾਂ ਵਿੱਚ ਤੁਰਦੇ ਰਹੇ ਅਤੇ ਫਿਰ ਮੁੰਡਾ ਉਸ ਨੂੰ ਉਸ ਦੇ ਤੰਬੂ ਦੇ ਦਰਵਾਜ਼ੇ ਤੱਕ ਲੈ ਆਇਆ। ਉਹ ਕਹਿਣ ਲੱਗਾ, "ਮੈਂ ਪਰਤਾਂਗਾ, ਐਨ ਉਸੇ ਤਰ੍ਹਾਂ ਜਿਵੇਂ ਤੇਰਾ ਪਿਤਾ ਤੇਰੀ ਮਾਂ ਕੋਲ ਪਰਤ ਆਇਆ ਸੀ।" ਉਸ ਨੇ ਵੇਖਿਆ ਕਿ ਫਾਤਮਾ ਦੀਆਂ ਅੱਖਾਂ ਵਿੱਚ ਹੰਝੂ ਸਨ। "ਤੂੰ ਰੋ ਰਹੀ ਹੈਂ?" "ਮੈਂ ਮਾਰੂਥਲ ਦੀ ਔਰਤ ਹਾਂ, ਪਰ ਆਖਰਕਾਰ ਮੈਂ ਔਰਤ ਤਾਂ ਹਾਂ ਹੀ," ਉਸਨੇ ਆਪਣਾ ਮੂੰਹ ਮੋੜਦੇ ਹੋਏ ਕਿਹਾ।
ਫ਼ਾਤਮਾ ਆਪਣੇ ਤੰਬੂ ਵਿੱਚ ਚਲੀ ਗਈ ਅਤੇ ਜਦੋਂ ਦਿਨ ਦੀ ਰੌਸ਼ਨੀ ਹੋਈ ਤਾਂ ਉਹ ਫਿਰ ਉਹਨਾਂ ਹੀ ਕੰਮਾਂ ਵਿੱਚ ਰੁੱਝ ਗਈ ਜਿਹੜੇ ਉਹ ਕਈ ਸਾਲਾਂ ਤੋਂ ਕਰਦੀ ਆ ਰਹੀ ਸੀ। ਪਰ ਸਭ ਕੁਝ ਹੀ ਬਦਲ ਗਿਆ ਸੀ। ਮੁੰਡਾ ਹੁਣ ਨਖਲਿਸਤਾਨ ਵਿੱਚ ਨਹੀਂ ਸੀ ਅਤੇ ਨਖਲਿਸਤਾਨ ਦਾ ਹੁਣ ਉਸ ਤਰ੍ਹਾਂ ਦਾ ਮਤਲਬ ਕਦੇ ਨਹੀਂ ਸੀ ਹੋਵੇਗਾ ਜਿਸ ਤਰ੍ਹਾਂ ਦਾ ਕੱਲ੍ਹ ਤੱਕ ਸੀ। ਇਹ ਹੁਣ 50,000 ਖਜੂਰਾਂ ਦੇ ਦਰੱਖਤਾਂ ਅਤੇ 300 ਖੂਹਾਂ ਵਾਲਾ ਸਥਾਨ ਨਹੀਂ ਰਹੇਗਾ, ਜਿੱਥੇ ਯਾਤਰੂ ਆਉਂਦੇ ਹਨ ਅਤੇ ਆਪਣੇ ਲੰਮੇ ਸਫ਼ਰ ਤੋਂ ਬਾਅਦ ਆਰਾਮ ਮਾਣਦੇ ਹਨ। ਅੱਜ ਤੋਂ ਬਾਅਦ ਉਸ ਲਈ ਨਖਲਿਸਤਾਨ ਇੱਕ ਖਾਲੀ ਸਥਾਨ ਹੋਵੇਗਾ। ਉਸ ਦਿਨ ਤੋਂ ਬਾਅਦ ਉਸ ਲਈ ਸਭ ਤੋਂ ਅਹਿਮ ਮਾਰੂਥਲ ਹੋਵੇਗਾ। ਉਹ ਹਰ ਰੋਜ਼ ਇਸ ਵੱਲ ਵੇਖੇਗੀ ਅਤੇ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕਰੇਗੀ, ਆਪਣਾ ਖਜ਼ਾਨਾ ਲੱਭਦੇ ਹੋਏ ਮੁੰਡਾ ਕਿਸ ਤਾਰੇ ਦੀ ਸੇਧ ਵਿੱਚ ਚੱਲ ਰਿਹਾ ਹੈ। ਉਸ ਨੂੰ ਹਵਾ ਵਿੱਚ ਆਪਣੇ ਚੁੰਮਣ ਭੇਜਣੇ ਪੈਣਗੇ ਅਤੇ ਮਨ ਹੀ ਮਨ ਵਿੱਚ ਅਰਦਾਸ ਕਰਨੀ ਪਵੇਗੀ ਕਿ ਇਹ ਹਵਾ ਮੁੰਡੇ ਦੇ ਚਿਹਰੇ ਨੂੰ ਛੂਹੇਗੀ ਅਤੇ ਉਸ ਨੂੰ ਦੱਸੇਗੀ ਕਿ ਉਹ ਹਾਲੇ ਵੀ ਜਿਉਂਦੀ ਹੈ, ਇਸ ਲਈ ਕਿ ਉਹ ਹਾਲੇ ਤੱਕ ਉਸ ਦੀ ਉਡੀਕ ਕਰ ਰਹੀ ਹੈ। ਇੱਕ ਐਸੀ ਔਰਤ ਜਿਹੜੀ ਕਿ ਖਜ਼ਾਨੇ ਦੀ ਭਾਲ ਵਿੱਚ ਗਏ ਹੋਏ ਹੌਸਲਾਮੰਦ ਮਰਦ ਦੀ ਉਡੀਕ ਕਰ ਰਹੀ ਹੈ। ਉਸ ਦਿਨ ਤੋਂ ਬਾਅਦ ਮਾਰੂਥਲ ਦਾ ਉਸ ਲਈ ਸਿਰਫ ਇਹੋ ਮਤਲਬ ਹੋਣਾ ਸੀ, ਪ੍ਰੇਮੀ ਦੀ ਵਾਪਸੀ ਦੀ ਆਸ। ਅਗਲਾ ਦ੍ਰਿਸ਼। ਮਾਰੂਥਲ ਦੀ ਰੇਤ ਵਿੱਚ ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਧਾਤਸਾਜ਼ ਨੇ ਮੁੰਡੇ ਨੂੰ ਕਿਹਾ, ਇਹ ਨਾ ਸੋਚੋ ਕਿ ਤੂੰ ਪਿੱਛੇ ਕੀ ਛੱਡ ਆਇਆ ਹੈ। ਸਭ ਕੁਝ ਹੀ ਤਾਂ ਸੰਸਾਰ ਦੀ ਆਤਮਾ ਵਿੱਚ ਲਿਖਿਆ ਹੋਇਆ ਹੈ ਅਤੇ ਇਹ ਸਦਾ ਉੱਥੇ ਹੀ ਰਹਿੰਦਾ ਹੈ। ਮਰਦ ਰਵਾਨਾ ਹੋਣ ਦੀ ਥਾਂ ਵਾਪਸ ਪਰਤਣ ਦੇ ਸੁਪਨੇ ਵਧੇਰੇ ਲੈਂਦੇ ਹਨ, ਮੁੰਡੇ ਨੇ ਕਿਹਾ। ਉਹ ਹੁਣੇ ਤੋਂ ਹੀ ਮਾਰੂਥਲ ਦੀ ਚੁੱਪ ਦਾ ਮੁੜ ਆਦੀ ਹੋਣ ਲੱਗ ਪਿਆ ਸੀ। ਜੇ ਬੰਦੇ ਨੂੰ ਲੱਭਣ ਵਾਲੀ ਚੀਜ਼ ਸ਼ੁੱਧ ਧਾਤ ਦੀ ਬਣੀ ਹੋਈ ਹੋਵੇ ਤਾਂ ਇਹ ਕਦੇ ਵੀ ਖਰਾਬ ਨਹੀਂ ਹੁੰਦੀ ਅਤੇ ਬੰਦਾ ਹਮੇਸ਼ਾ ਵਾਪਸ ਪਰਤ ਸਕਦਾ ਹੈ। ਪਰ ਜੇ ਤੁਸੀਂ ਲੱਭੀ ਹੋਈ ਚੀਜ਼ ਇੱਕ ਪਲ ਭਰ ਦੀ ਰੌਸ਼ਨੀ ਮਾਤਰ ਹੋਵੇ, ਜਿਵੇਂ ਕਿ ਤਾਰਿਆਂ ਦਾ ਟੁੱਟਣਾ, ਤਾਂ ਤੁਹਾਨੂੰ ਵਾਪਸੀ ਉੱਤੇ ਕੁਝ ਵੀ ਨਹੀਂ ਲੱਭੇਗਾ। ਉਹ ਧਾਤਸਾਜ਼ੀ ਦੀ ਭਾਸ਼ਾ ਵਿੱਚ ਗੱਲ ਕਰ ਰਿਹਾ ਸੀ, ਪਰ ਮੁੰਡਾ ਜਾਣਦਾ ਸੀ ਕਿ ਉਹ ਫ਼ਾਤਮਾ ਦੀ ਗੱਲ ਕਰ ਰਿਹਾ ਹੈ। ਜੋ ਕੁਝ ਉਹ ਪਿੱਛੇ ਛੱਡ ਆਇਆ ਸੀ, ਉਸ ਬਾਰੇ ਨਾ ਸੋਚਣਾ ਕਾਫੀ ਔਖਾ ਲੱਗਦਾ ਸੀ। ਅਨੰਤ ਤੱਕ ਫੈਲਿਆ ਹੋਇਆ ਇੱਕੋ ਜਿਹਾ ਮਾਰੂਥਲ ਵੇਖ ਕੇ ਉਹ ਸੋਚਣ ਲੱਗ ਪਿਆ ਸੀ। ਮੁੰਡਾ ਹਾਲੇ ਵੀ ਖਜੂਰ ਦੇ ਦਰੱਖਤਾਂ, ਖੂਹਾਂ ਅਤੇ ਉਸ ਔਰਤ ਦਾ ਚਿਹਰਾ ਵੇਖ ਸਕਦਾ ਸੀ ਜਿਸ ਨੂੰ ਉਹ ਇਸ਼ਕ ਕਰਦਾ ਸੀ, ਅਤੇ ਉਹ ਵੇਖ ਸਕਦਾ ਸੀ ਕਿ ਅੰਗਰੇਜ਼ ਆਪਣੇ ਤਜਰਬੇ ਕਰ ਰਿਹਾ ਸੀ ਅਤੇ ਉਸ ਊਠ ਵਾਲੇ ਨੂੰ ਵੀ ਜਿਸ ਨੇ ਅਣਜਾਣੇ ਵਿੱਚ ਹੀ ਉਸ ਦੇ ਅਧਿਆਪਕ ਦਾ ਕੰਮ ਕੀਤਾ ਸੀ। ਖਬਰੇ ਧਾਤਸਾਜ਼ ਨੇ ਕਦੇ ਇਸ਼ਕ ਹੀ ਨਹੀਂ ਕੀਤਾ ਸੀ। ਧਾਤਸਾਜ਼ ਅੱਗੇ-ਅੱਗੇ ਚੱਲ ਰਿਹਾ ਸੀ ਅਤੇ ਉਸ ਦਾ ਬਾਜ਼ ਉਸ ਦੇ ਮੋਢੇ ਤੇ ਬੈਠਾ ਸੀ। ਪੰਛੀ ਨੂੰ ਮਾਰੂਥਲ ਦੀ ਭਾਸ਼ਾ ਚੰਗੀ ਤਰ੍ਹਾਂ ਆਉਂਦੀ ਸੀ ਅਤੇ ਜਦੋਂ ਹੀ ਉਹ ਰੁਕਦੇ, ਉਹ ਸ਼ਿਕਾਰੀਆਂ ਦੀ ਭਾਲ ਵਿੱਚ ਉੱਡ ਜਾਂਦਾ। ਪਹਿਲੇ ਦਿਨ ਉਹ ਇੱਕ ਖਰਗੋਸ਼ ਲੈ ਕੇ ਆਇਆ ਅਤੇ ਦੂਜੇ ਦਿਨ ਦੋ ਪੰਛੀ। ਰਾਤ ਨੂੰ ਉਹ ਆਪਣਾ ਸੌਣ ਵਾਲਾ ਸਮਾਨ ਵਿਛਾਉਂਦੇ ਅਤੇ ਆਪਣੀ ਅੱਗ ਲੁਕੋ ਕੇ ਰੱਖਦੇ।
ਮਾਰੂਥਲ ਦੀਆਂ ਰਾਤਾਂ ਠੰਡੀਆਂ ਸਨ ਅਤੇ ਚੰਦਰਮਾ ਦੇ ਸਫ਼ਰ ਕਰਨ ਕਾਰਨ ਇਹ ਹੋਰ ਕਾਲੀਆਂ ਹੁੰਦੀਆਂ ਜਾਂਦੀਆਂ ਸਨ। ਉਹ ਹਫ਼ਤਾ ਭਰ ਤੁਰਦੇ ਰਹੇ ਅਤੇ ਇਸ ਸਮੇਂ ਦੌਰਾਨ ਸਿਰਫ਼ ਇਹੀ ਗੱਲਾਂ ਕਰਦੇ ਰਹੇ ਕਿ ਕਬੀਲਿਆਂ ਵਿਚਾਲੇ ਲੜਾਈ ਤੋਂ ਬਚਣ ਲਈ ਉਹਨਾਂ ਨੂੰ ਕਿਹੜੀ ਇਹਤਿਆਤ ਵਰਤਣੀ ਚਾਹੀਦੀ ਹੈ। ਜੰਗ ਚੱਲ ਰਹੀ ਸੀ ਅਤੇ ਕਦੇ-ਕਦੇ ਹਵਾ ਵਿੱਚ ਖੂਨ ਦੀ ਹਲਕੀ ਜਿਹੀ ਬੋ ਵੀ ਸ਼ਾਮਲ ਹੁੰਦੀ ਸੀ। ਲੜਾਈਆਂ ਕਿਤੇ ਨੇੜੇ-ਤੇੜੇ ਕੀਤੀਆਂ ਜਾ ਰਹੀਆਂ ਸਨ ਅਤੇ ਹਵਾ ਮੁੰਡੇ ਨੂੰ ਇਹ ਚੇਤਾ ਕਰਾਉਂਦੀ ਸੀ ਕਿ ਨਿਸ਼ਾਨੀਆਂ ਦੀ ਇੱਕ ਭਾਸ਼ਾ ਹੈ, ਜਿਹੜੀ ਉਸ ਨੂੰ ਉਹ ਗੱਲ ਦਿਖਾਉਣ ਲਈ ਸਦਾ ਤਿਆਰ ਰਹਿੰਦੀ ਹੈ ਜਿਹੜੀ ਉਹ ਖੁਦ ਵੇਖਣ ਤੋਂ ਅਸਮਰੱਥ ਰਿਹਾ ਸੀ। ਸੱਤਵੇਂ ਦਿਨ ਧਾਤਸਾਜ਼ ਨੇ ਰੋਜ਼ ਨਾਲੋਂ ਪਹਿਲਾਂ ਪੜਾਅ ਕਰਨ ਦਾ ਫੈਸਲਾ ਕੀਤਾ। ਬਾਜ਼ ਸ਼ਿਕਾਰ ਕਰਨ ਲਈ ਉੱਡ ਗਿਆ ਅਤੇ ਧਾਤਸਾਜ਼ ਨੇ ਆਪਣੇ ਭਾਂਡੇ ਵਿੱਚੋਂ ਮੁੰਡੇ ਨੂੰ ਪੀਣ ਲਈ ਪਾਣੀ ਦਿੱਤਾ। ਧਾਤਸਾਜ਼ ਕਹਿਣ ਲੱਗਾ, ਤੂੰ ਹੁਣ ਆਪਣੇ ਸਫ਼ਰ ਦੇ ਕਰੀਬ-ਕਰੀਬ ਅੰਤਮ ਪੜਾਅ 'ਤੇ ਪਹੁੰਚ ਗਿਆ ਹੈ। ਮੈਂ ਤੈਨੂੰ ਇਹ ਗੱਲ ਲਈ ਵਧਾਈ ਦਿੰਦਾ ਹਾਂ ਕਿ ਤੂੰ ਆਪਣੀ ਹੋਣੀ ਲੱਭਣ ਦੀ ਕੋਸ਼ਿਸ਼ ਕੀਤੀ ਸੀ। ਮੁੰਡਾ ਕਹਿਣ ਲੱਗਾ, ਸਾਰੇ ਰਸਤੇ ਭਰ ਤੁਸਾਂ ਮੈਨੂੰ ਕੁਝ ਨਹੀਂ ਦੱਸਿਆ। ਮੈਂ ਸੋਚਿਆ ਸੀ ਕਿ ਤੁਸੀਂ ਮੈਨੂੰ ਆਪਣੇ ਗਿਆਨ ਦੀਆਂ ਕੁਝ ਗੱਲਾਂ ਸਿਖਾਓਗੇ। ਕੁਝ ਸਮਾਂ ਪਹਿਲਾਂ ਮੈਂ ਇੱਕ ਐਸੇ ਬੰਦੇ ਨਾਲ ਮਾਰੂਥਲ ਵਿੱਚ ਸਫ਼ਰ ਕੀਤਾ ਸੀ ਜਿਸ ਕੋਲ ਧਾਤਸਾਜ਼ੀ ਬਾਰੇ ਬਹੁਤ ਸਾਰੀਆਂ ਕਿਤਾਬਾਂ ਸਨ, ਪਰ ਉਸ ਤੋਂ ਵੀ ਮੈਂ ਕੁਝ ਨਹੀਂ ਸੀ ਸਿੱਖ ਸਕਿਆ। ਧਾਤਸਾਜ਼ ਨੇ ਜਵਾਬ ਦਿੱਤਾ, ਸਿੱਖਣ ਦਾ ਸਿਰਫ ਇੱਕੋ ਇੱਕ ਢੰਗ ਹੈ, ਇਹ ਕਾਰਜ ਰਾਹੀਂ ਕੀਤਾ ਜਾਂਦਾ ਹੈ। ਜਿੰਨਾ ਕੁਝ ਤੈਨੂੰ ਜਾਣਨ ਦੀ ਲੋੜ ਸੀ, ਓਨਾ ਕੁਝ ਤੂੰ ਆਪਣੀ ਯਾਤਰਾ ਦੌਰਾਨ ਸਿੱਖ ਲਿਆ ਹੈ। ਹੁਣ ਤੈਨੂੰ ਸਿਰਫ ਇੱਕੋ ਹੀ ਹੋਰ ਚੀਜ਼ ਸਿੱਖਣ ਦੀ ਲੋੜ ਹੈ। ਮੁੰਡਾ ਜਾਣਨਾ ਚਾਹੁੰਦਾ ਸੀ ਕਿ ਉਹ ਗੱਲ ਕੀ ਹੈ, ਪਰ ਧਾਤਸਾਜ਼ ਤਾਂ ਦੂਰ ਅਸਮਾਨ ਵੱਲ ਨੂੰ ਵੇਖਦੇ ਹੋਇਆਂ ਆਪਣੇ ਬਾਜ਼ ਦੀ ਉਡੀਕ ਕਰ ਰਿਹਾ ਸੀ। ਤੁਹਾਨੂੰ ਧਾਤਸਾਜ਼ ਕਿਉਂ ਕਹਿੰਦੇ ਹਨ? ਕਿਉਂਕਿ ਮੈਂ ਇਹੀ ਹਾਂ। ਉਹਨਾਂ ਹੋਰ ਧਾਤਸਾਜ਼ਾਂ ਦਾ ਕੀ ਬਣਿਆ ਜਿਨ੍ਹਾਂ ਨੇ ਸੋਨਾ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਬਣਾ ਨਾ ਸਕੇ? ਬਜ਼ੁਰਗ ਕਹਿਣ ਲੱਗਾ, ਉਹ ਸਿਰਫ ਸੋਨਾ ਹੀ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ। ਉਹ ਆਪਣੀ ਹੋਣੀ ਦਾ ਖਜ਼ਾਨਾ ਲੱਭਣ ਦੀ ਇੱਛਾ ਤਾਂ ਰੱਖਦੇ ਸਨ, ਪਰ ਆਪਣੀ ਹੋਣੀ ਨੂੰ ਹਕੀਕਤ ਵਿੱਚ ਜਿਉਣ ਦੀ ਇੱਛਾ ਨਹੀਂ ਸਨ ਰੱਖਦੇ। ਉਹ ਕਿਹੜੀ ਗੱਲ ਹੈ ਜਿਹੜੀ ਗੱਲ ਮੈਂ ਅਜੇ ਸਿੱਖਣੀ ਹੈ? ਮੁੰਡੇ ਨੇ ਪੁੱਛਿਆ। ਪਰ ਧਾਤਸਾਜ਼ ਲਗਾਤਾਰ ਦੂਰ ਅਸਮਾਨ ਵੱਲ ਵੇਖਦਾ ਰਿਹਾ। ਆਖਰਕਾਰ ਬਾਜ਼ ਖਾਣਾ ਲੈ ਕੇ ਉਹਨਾਂ ਲਈ ਆ ਪਹੁੰਚਿਆ। ਉਹਨਾਂ ਧਰਤੀ ਵਿੱਚ ਇੱਕ ਟੋਆ ਪੁੱਟਿਆ ਅਤੇ ਇਸ ਵਿੱਚ ਅੱਗ ਬਾਲ ਲਈ ਤਾਂ ਇਸ ਦੀਆਂ ਲਾਟਾਂ ਦਿਖਾਈ ਨਾ ਦੇ ਸਕਣ। ਖਾਣਾ ਬਣਾਉਂਦੇ ਹੋਏ ਉਹ ਕਹਿਣ ਲੱਗਾ, ਮੈਂ ਇਸ ਲਈ ਧਾਤਸਾਜ਼ ਹਾਂ ਕਿਉਂਕਿ ਮੈਂ ਧਾਤਸਾਜ਼ ਹਾਂ। ਮੈਂ ਇਹ ਵਿਗਿਆਨ ਆਪਣੇ ਦਾਦੇ ਤੋਂ ਸਿੱਖਿਆ ਸੀ, ਜਿਸ ਨੇ ਆਪਣੇ ਪਿਤਾ ਤੋਂ ਸਿੱਖਿਆ ਸੀ ਅਤੇ ਇਹ ਸਿਲਸਿਲਾ ਸੰਸਾਰ ਦੀ ਉਤਪਤੀ ਵਾਲੇ ਦਿਨਾਂ ਤੋਂ ਹੀ ਚੱਲਿਆ ਆ ਰਿਹਾ ਹੈ। ਉਹਨੀਂ ਦਿਨੀਂ ਇਸ ਹੁਨਰ ਨੂੰ ਸਿਰਫ ਇੱਕ ਪੰਨੇ ਦੀ ਟਿੱਕੀ ਤੇ ਹੀ ਲਿਖਿਆ ਜਾ ਸਕਦਾ ਸੀ, ਪਰ ਫਿਰ ਮਨੁੱਖ ਨੇ ਸਦਾ ਗੱਲਾਂ ਨੂੰ ਰੱਦ ਕਰਨਾ ਸ਼ੁਰੂ ਕਰ ਦਿੱਤਾ ਅਤੇ ਲੰਮੇ-ਲੰਮੇ ਵਿਖਿਆਨ, ਵਿਆਖਿਆਵਾਂ ਅਤੇ ਦਾਰਸ਼ਨਿਕ ਕਿਤਾਬਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਇਹ ਵੀ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਉਹਨਾਂ ਨੂੰ ਪਹਿਲਾਂ ਨਾਲੋਂ ਬਿਹਤਰ ਢੰਗ ਤਰੀਕੇ ਆਉਂਦੇ ਹਨ, ਪਰ ਫਿਰ ਵੀ ਪੰਨੇ ਦੀ ਟਿੱਕੀ ਅਜੇ ਵੀ ਕਾਇਮ ਹੈ।
ਪੰਨੇ ਦੀ ਉਸ ਟਿੱਕੀ ਤੇ ਕੀ ਲਿਖਿਆ ਹੋਇਆ ਸੀ, ਮੁੰਡਾ ਜਾਣਨਾ ਚਾਹੁੰਦਾ ਸੀ। ਧਾਤਸਾਜ਼ ਨੇ ਧਰਤੀ ਵਿੱਚ ਕੁਝ ਵਾਹੁਣਾ ਸ਼ੁਰੂ ਕੀਤਾ ਅਤੇ 5 ਮਿੰਟਾਂ ਵਿੱਚ ਹੀ ਉਸ ਨੇ ਖਾਕਾ ਮੁਕੰਮਲ ਕਰ ਲਿਆ। ਜਦੋਂ ਉਹ ਵਾਹ ਰਿਹਾ ਸੀ ਤਾਂ ਮੁੰਡੇ ਨੂੰ ਬੁੱਢੇ ਬਾਦਸ਼ਾਹ ਦਾ ਚੇਤਾ ਆਇਆ ਅਤੇ ਨਾਲ ਉਸ ਬਾਜ਼ਾਰ ਦਾ ਵੀ, ਜਿੱਥੇ ਉਹ ਉਸ ਦਿਨ ਮਿਲੇ ਸਨ। ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਇਹ ਘਟਨਾ ਅਨੰਤ ਸਾਲ ਪਹਿਲਾਂ ਵਾਪਰੀ ਹੋਵੇ। ਪੰਨੇ ਦੀ ਟਿੱਕੀ ਤੇ ਇਹ ਲਿਖਿਆ ਹੋਇਆ ਹੈ, ਧਾਤਸਾਜ਼ ਨੇ ਕੰਮ ਮੁਕਾਉਣ ਮਗਰੋਂ ਕਿਹਾ। ਮੁੰਡੇ ਨੇ ਧਰਤੀ ਤੇ ਲਿਖੇ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ। ਮੁੰਡੇ ਨੇ ਨਿਰਾਸ਼ ਹੋ ਕੇ ਕਿਹਾ, ਇਹ ਤਾਂ ਕੋਈ ਕੋਡ ਹੈ। ਇਹ ਤਾਂ ਉਸੇ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਦਾ ਮੈਂ ਅੰਗਰੇਜ਼ ਦੀ ਕਿਤਾਬ ਵਿੱਚ ਦੇਖਿਆ ਸੀ। ਨਹੀਂ, ਧਾਤਸਾਜ਼ ਨੇ ਜਵਾਬ ਦਿੱਤਾ, ਇਹ ਤਾਂ ਉਹਨਾਂ ਦੋ ਸ਼ਿਕਰਿਆਂ ਦੀ ਉਡਾਣ ਹੈ। ਇਸ ਨੂੰ ਸਿਰਫ ਤਰਕ ਨਾਲ ਹੀ ਨਹੀਂ ਸਮਝਿਆ ਜਾ ਸਕਦਾ। ਪੰਨੇ ਦੀ ਟਿੱਕੀ ਜਾਂ ਸੰਸਾਰ ਦੀ ਆਤਮਾ ਤੋਂ ਸਿੱਧੇ ਤੌਰ ਤੇ ਆਈ ਹੋਈ ਚੀਜ਼ ਹੈ। ਸਿਆਣੇ ਲੋਕ ਕਹਿੰਦੇ ਸਨ ਕਿ ਇਹ ਕੁਦਰਤੀ ਸੰਸਾਰ ਸਿਰਫ ਇੱਕ ਪਰਛਾਵਾਂ ਹੈ ਅਤੇ ਸਵਰਗ ਦੀ ਨਕਲ ਮਾਤਰ ਹੈ। ਇਸ ਸੰਸਾਰ ਦੀ ਹੋਂਦ ਦਾ ਮਤਲਬ ਸਿਰਫ ਇਸ ਗੱਲ ਦੀ ਗਾਰੰਟੀ ਹੈ ਕਿ ਜਿਹੜਾ ਦੂਜਾ ਸੰਸਾਰ ਕਿਤੇ ਮੌਜੂਦ ਹੈ, ਉਹ ਬਿਲਕੁਲ ਮੁਕੰਮਲ ਹੈ। ਅੱਲਾ ਨੇ ਇਸ ਸੰਸਾਰ ਨੂੰ ਇਸ ਲਈ ਸਿਰਜਿਆ ਤਾਂ ਕਿ ਇਸ ਦੀਆਂ ਦਿਖਾਈ ਦੇਣ ਵਾਲੀਆਂ ਵਸਤਾਂ ਰਾਹੀਂ ਧਰਤੀ ਦੇ ਲੋਕ ਉਸ ਦੀਆਂ ਅਧਿਆਤਮਕ ਸਿੱਖਿਆਵਾਂ ਨੂੰ ਵੀ ਸਮਝ ਸਕਣ ਅਤੇ ਉਸ ਦੀ ਸਿਆਣਪ ਦੇ ਕਮਾਲ ਨੂੰ ਵੀ। ਜਦੋਂ ਮੈਂ ਕਾਰਜ ਦੀ ਗੱਲ ਕਰਦਾ ਹਾਂ ਤਾਂ ਮੇਰਾ ਮਤਲਬ ਇਹੀ ਹੁੰਦਾ ਹੈ। ਕੀ ਮੈਨੂੰ ਪੰਨੇ ਦੀ ਟਿੱਕੀ ਨੂੰ ਸਮਝਣਾ ਚਾਹੀਦਾ ਹੈ? ਮੁੰਡੇ ਨੇ ਪੁੱਛਿਆ। ਸ਼ਾਇਦ ਜੇ ਤੂੰ ਇਸ ਵੇਲੇ ਧਾਤਸਾਜ਼ੀ ਦੀ ਕਿਸੇ ਪ੍ਰਯੋਗਸ਼ਾਲਾ ਵਿੱਚ ਹੁੰਦਾ ਤਾਂ ਪੰਨੇ ਦੀ ਟਿੱਕੀ ਦੇ ਭੇਤ ਨੂੰ ਪੜ੍ਹਨ ਅਤੇ ਸਮਝਣ ਦਾ ਇਹ ਸਭ ਤੋਂ ਵਧੀਆ ਮੌਕਾ ਸੀ, ਪਰ ਤੂੰ ਇਸ ਵੇਲੇ ਮਾਰੂਥਲ ਵਿੱਚ ਹੈ, ਇਸ ਲਈ ਆਪਣੇ ਆਪ ਨੂੰ ਮਾਰੂਥਲ ਵਿੱਚ ਹੀ ਜਜ਼ਬ ਕਰ। ਮਾਰੂਥਲ ਹੀ ਤੈਨੂੰ ਸੰਸਾਰ ਬਾਰੇ ਸਮਝਾਏਗਾ। ਅਸਲ ਵਿੱਚ ਤਾਂ ਧਰਤੀ ਉਤਲੀ ਕੋਈ ਚੀਜ਼ ਇਸ ਤਰ੍ਹਾਂ ਕਰ ਸਕਦੀ ਹੈ। ਤੈਨੂੰ ਤਾਂ ਅਸਲ ਵਿੱਚ ਮਾਰੂਥਲ ਨੂੰ ਸਮਝਣ ਦੀ ਲੋੜ ਨਹੀਂ। ਤੂੰ ਤਾਂ ਜੇ ਮਿੱਟੀ ਦੇ ਇੱਕ ਕਣ ਤੇ ਵੀ ਵਿਚਾਰ ਕਰ ਲਵੇਂ ਤਾਂ ਤੂੰ ਸਿਰਜਣਾ ਦੇ ਸਾਰੇ ਕਮਾਲਾਂ ਨੂੰ ਵੇਖ ਸਕੇਂਗਾ। ਆਪਣੇ ਆਪ ਨੂੰ ਮਾਰੂਥਲ ਵਿੱਚ ਕਿਵੇਂ ਜਜ਼ਬ ਕਰਾਂ? ਆਪਣੇ ਦਿਲ ਦੀ ਸੁਣ। ਇਹ ਸਭ ਕੁਝ ਜਾਣਦਾ ਹੈ ਕਿਉਂਕਿ ਇਹ ਉਸ ਅਨੰਤ ਆਤਮਾ ਵਿੱਚੋਂ ਆਇਆ ਹੈ ਅਤੇ ਇੱਕ ਦਿਨ ਉੱਥੇ ਹੀ ਪਰਤ ਜਾਵੇਗਾ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਆਪਾਂ ਪੜਾਂਗੇ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।